ਤੇ ਕਿਵੇਂ ਲੱਗਦਾ ਤੁਹਾਨੂੰ 1000 ਰੁਪਇਆ ਖਾਤੇ 'ਚ ਆਇਆ?
ਨਹੀਂ ਸਰ, ਬਿਲਕੁਲ ਵੀ ਨਹੀਂ ਆਇਆਗਾ। ਸਾਨੂੰ 1000 ਰੁਪਈਆ ਦੀ ਲੋੜ, ਅਸੀਂ ਗੂੰਗੇ ਮਤਲਬ ਕਿ ਅਪਾਹਜ ਨਹੀਂ ਹੈਗੇ ਗੇ ਕਿ ਸਾਨੂੰ ਹਜ਼ਾਰ ਹਜ਼ਾਰ ਦੀ ਲੋੜ ਪਵੇ। ਸਾਨੂੰ ਸਾਡੇ ਕੰਮ ਦਿੱਤੇ ਜਾਣ, ਸਾਨੂੰ ਸਾਡੇ ਹੱਕ ਦਿੱਤੇ ਜਾਣ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਕਰਨ। ਅਸੀਂ ਉਹ ਲੂਲੇ ਲੰਗੜੇ ਨਹੀਂ ਹੈਗੇ ਗੇ ਕਿ ਅਸੀਂ ਇਹਨਾਂ ਦੇ ਹਜ਼ਾਰ ਹਜ਼ਾਰ ਵੱਲ ਵੇਖਾਂਗੇ।
ਤੇ ਬੀਬੀਆਂ ਨੂੰ ਬੱਸਾਂ ਵਾਲਾ ਫ੍ਰੀ ਵਾਲਾ ਕਿਰਾਇਆ ਦੇ ਦਿੱਤਾ, ਜਿਹੜਾ ਫ੍ਰੀ ਬੱਸਾਂ ਤੇ ਜਾਂਦੀਆਂ ਹੁਣ, ਉਹ ਠੀਕ ਹੀ ਨਹੀਂ ਸਹੂਲਤ?
ਸਭ ਤੋਂ ਬੇੜਾ ਗਰਕ। ਮੈਂ ਨਹੀਂ ਮੰਨਦੀ ਕਿ ਉਹ ਸਹੂਲਤ ਸਹੀ ਆ, ਕਿਉਂਕਿ ਵੀਰੇ ਨਾ ਸਹੂਲਤ ਦੇਣ, ਉਹ ਬਜ਼ੁਰਗਾਂ ਨੂੰ ਸਹੂਲਤ ਕਰਨ ਜਿਨ੍ਹਾਂ ਦਾ ਮੰਨ ਲਾ ਕੋਈ 40-50 ਸਾਲ ਤੋਂ ਵੱਧ ਦਾ, ਮੰਨ ਲਾ ਬੱਚੇ ਨਹੀਂ ਸੁਣਦੇਗੇ, ਨਹੀਂ ਉਹ ਕਮਾਉਣ ਦੇ ਯੋਗ ਹੈਗੇ, ਉਹਨਾਂ ਨੂੰ ਉਹ ਸਹੂਲਤ ਕਰ ਸਕਦੇ ਸੀਗੇ, ਹਰੇਕ ਨੂੰ ਨਾ ਕਰਨ।
ਉਹ ਤਾਂ ਪੈਸੇ ਕੱਟ ਲੈਂਦੇ ਆ।
ਅੱਗੇ ਵੀ ਵੀਰੇ ਕਿਰਾਇਆ ਲਾ ਕੇ ਜਾਂਦੇ ਸੀ, ਅੱਗੇ ਕਿਹੜਾ ਘਰਾਂ 'ਚ ਬਹਿੰਦੇ ਸੀ ਵੀ।
ਹੁਣ ਵੀ ਕਿਰਾਇਆ ਕੱਟਦੇ ਆ ਵਿੱਚੋਂ,
ਹੁਣ ਵੀ
ਕਿਵੇਂ
ਕਿਰਾਇਆ ਕੱਟਦੇ ਆ ਜੀ ਵਿੱਚੋਂ।
ਕਿਵੇਂ ਕੱਟਦੇ ਆ ਮਾਤਾ, ਤੈਨੂੰ ਕਿਵੇਂ ਪਤਾ ਕਿਰਾਇਆ ਕੱਟਦੇ ਆ?
ਸਾਨੂੰ ਪਤਾ, ਸਾਡੇ ਕੱਪ ਜਿਹੜੇ ਉਹ ਬੈਂਕਾਂ ਚੋਂ ਹੀ ਕੱਢ ਲੈਂਦੇ ਆ।
ਅੱਛਾ, ਬੈਂਕ ਚੋਂ ਕੱਢ ਲੈਂਦੇ ਆ ਪੈਸੇ?
ਹਾਂ, ਕੱਢ ਲੈਂਦੇ ਆ।
ਇਹ ਗੱਲ ਸੱਚੀ ਹੈ ਜੀ, ਬੈਂਕ ਚੋਂ ਪੈਸੇ ਕੱਢ ਲੈਂਦੇ ਆ?
ਆ ਜਿਹੜੇ ਕਹਿੰਦੇ ਆਧਾਰ ਕਾਰਡਾਂ ਤੇ ਜਾ ਵੜੋ,
ਸਰ ਉਹ
ਹਾਂ,
ਆਧਾਰ ਕਾਰਡ ਵਾਲੇ ਉਹ ਤਾਂ ਪੈਸੇ ਕੱਢਦੇ ਆ, ਵਿੱਚੋਂ ਕੱਟ ਲੈਂਦੇ ਆ।
ਸਰ ਸਾਨੂੰ ਇਸ ਮੰਗ ਦੀ ਲੋੜ ਨਹੀਂ ਹੈਗੀ ਕਿ ਸਾਡਾ
ਇਸ ਕੱਟ ਲੈਂਦੇ।
ਹਾਂ, ਕੱਟ ਲੈਂਦੇ ਆ।
ਕਿਰਾਇਆ ਫ੍ਰੀ ਕੀਤਾ ਜਾਵੇ।
ਜਾਂ ਕਹਿਣਗੇ 20-20 ਰੁਪਈਏ ਲੈ ਦੋ ਤੇ ਬਹਿ ਜਾਓ।
ਤੇ ਬੇਬੇ ਜੇ ਮਾਤਾ ਜੀ, ਘਰਾਂ ਦੇ ਵਿੱਚ ਹੁਣ ਵੋਟਾਂ ਲੈਣ ਆਉਂਦੇ ਆ ਪਿੰਡਾਂ ਦੇ ਵਿੱਚ, ਬਲਾਕ ਸੰਮਤੀ ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਚੱਲ ਰਹੀਆਂ, ਪਾਉਂਗੇ ਝਾੜੂ ਵਾਲਿਆਂ ਨੂੰ ਵੋਟਾਂ?
ਨਹੀਂ ਪਾਉਂਦੇ ਬਈ, ਕਿਸੇ ਨੂੰ ਵੀ ਨਹੀਂ ਪਾਉਂਦੇ ਬਈ।
ਨਾ ਨਾ, ਝਾੜੂ ਵਾਲੇ ਦਾ ਝਾੜੂ ਮਾਰਾਂਗੇ ਗਿੱਟਿਆਂ 'ਚ।
ਅੱਛਾ ਜੀ।
ਹਾਂ, ਆਪਾਂ ਤਾਂ ਝਾੜੂ ਚੱਕਣਾ।
ਉਹ ਤਾਂ ਕਹਿੰਦਾ ਮਾਤਾ ਮੈਨੂੰ ਪਿਆਰ ਬਹੁਤ ਕਰਦੀਆਂ ਜੀ, ਭਗਵੰਤ ਮਾਨ ਤਾਂ ਕਹਿ ਦਿੰਦਾ।
ਪਿਆਰ ਕਰਦੇ ਸੀ ਜਦੋਂ ਉਹਨਾਂ ਨੇ ਆਮ ਆਦਮੀ ਕਿਹਾ ਸੀ,
ਭਗਵੰਤ ਮਾਨ ਦਾ ਕਾਲਜਾ ਪਾੜਦੀ ਸੀ।
ਜਦੋਂ ਉਹਨਾਂ ਨੇ ਕਿਹਾ ਸੀ ਨਾ ਅਸੀਂ ਆਮ ਆਦਮੀ ਆ, ਆਮ ਘਰਾਂ ਚੋਂ ਉੱਠੇ ਆ, ਆਮ ਘਰਾਂ ਦੇ ਵਿੱਚ ਸਾਡੀ ਜ਼ਿੰਦਗੀ।
ਉਹਦਾ ਤਾਂ ਮੈਂ ਸਿਆਪਾ ਵੀ ਨਹੀਂ ਕਰਦੀ ਗੀ ਭਗਵੰਤ ਮਾਨ ਦਾ।
ਅੱਛਾ ਮਾਤਾ, ਕੀ ਗੱਲ ਗੁੱਸੇ ਹੋ ਗਈ ਭਗਵੰਤ ਮਾਨ ਨਾਲ ਮਾਤਾ?
ਭਗਵੰਤ ਮਾਨ ਨਾਲ ਐਵੇਂ ਹੀ ਆ, ਜਦੋਂ ਕੋਈ ਸਾਨੂੰ ਕੋਈ ਕੁਛ ਦੇਣਾ ਨਹੀਂ ਲੈਣਾ ਨੀ ਤੇ ਅਸੀਂ ਕੀ ਹੈਂ।
ਆਹ ਕਰਾਰ ਕਰਕੇ ਤੇ ਮੁੱਕਰ ਜਾਂਦਾ, ਕਰਾਰ ਕਰਕੇ, ਕਰਾਰ ਕਰਕੇ ਮੁੱਕਰ ਜਾਂਦਾ ਵੀਰੇ।
ਹਾਂਜੀ, ਕੀ ਕਰਾਰ ਕੀਤਾ ਸੀ ਮਾਤਾ ਜੀ?
ਵੀ ਹੁਣ ਮੰਗਾਂ ਜਿਹੜੀਆਂ ਦੇਣੀਆਂ ਸੀ ਤੇ ਉਹ ਦਿੱਤਾ ਨਹੀਂ, 1000 ਰੁਪਈਆ ਤਾਂ ਉੱਤੋਂ ਜਿਹੜਾ ਆਇਆ ਤੇ ਉਹ ਪਿੱਛੇ ਹੀ ਮੋੜ ਦਿੱਤਾ।
1000 ਰੁਪਇਆ
ਹਾਂ, ਪਿੱਛੇ ਹੀ ਆ ਜਦੋਂ ਬਾਈ ਵੀ ਜਦੋਂ ਮਿਲਦਾ ਹੀ ਨਹੀਂਗਾ।
ਪਿੱਛੇ ਮੁੜ ਗਿਆ। ਉਹ ਤਾਂ ਕਹਿੰਦਾ 1000 ਰੁਪਇਆ ਪਾਤਾ, 1000 ਰੁਪਇਆ ਪਾਤਾ ਕਹਿੰਦਾ ਖਾਤੇ।
ਪੈਨਸ਼ਨਾਂ ਵੀ ਉਹਦੀਆਂ ਪਿੱਛੇ ਪਾਤਾ। ਨਹੀਂ ਨਹੀਂ, ਝੂਠ ਮਾਰਦੇ ਆ।
ਝੂਠ ਨਹੀਂ ਮਾਰਦੇ ਮਾਤਾ ਜੀ, ਉਹ ਕਹਿੰਦੇ ਪਾਤਾ ਜੀ।
ਨਹੀਂ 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 ਨਹੀਂ, ਜੇ ਹੁਣ ਸਾਨੂੰ ਪਤਾ ਲੱਗੇ ਨਾ, ਜੇ ਇੱਕ ਵਾਰ ਵੀ ਮਿਲਿਆ ਹੋਵੇ ਤਾਂ ਹੀ ਤੁਹਾਨੂੰ ਕਹੀਏ ਅਸੀਂ।
ਨਾ ਜੇ ਹੁਣ ਉਹਨੇ 1100 ਦੇਤਾ ਤੇ ਪਿਛਲੇ ਨਾਲ ਪਹਿਲਾਂ ਵਾਲੇ ਵੀ ਦੇਤੇ, ਫੇਰ ਵੋਟਾਂ ਪੈ ਜਾਣਗੀਆਂ ਭਗਵੰਤ ਮਾਨ ਨੂੰ?
ਫੇਰ ਪਾਵਾਂਗੇ, ਜੇ ਫੇਰ ਪਾਵਾਂਗੇ, ਫੇਰ ਵੇਖੀ ਜਾਊ, ਦੇ ਜਾਵੇ।
ਵੇਖੀ ਜਾਊ। ਅੱਛਾ, ਤੂੰ ਵੀ ਲਾਰਾ ਲਾ ਦੇਣਾ ਮਾਤਾ ਫਿਰ ਵੋਟਾਂ ਦਾ ਉਹਨਾਂ ਨੂੰ,
ਹਾਂ, ਨਹੀਂ, ਮੈਂ ਲਾਰਾ ਜਵਾਨੀ ਲੰਮਦੀ ਬਾਈ, ਜੇ ਸਾਡੇ ਬਣਦਾ ਹੀ ਕੁਛ ਨਹੀਂਗਾ।
ਫੇਰ ਪਾ ਦੇਣਾ। ਫੇਰ ਪਾ ਦੋਗੇ ਵੋਟਾਂ ਤੁਸੀਂ?
ਲੈ ਅਸੀਂ ਪਹਿਲਾਂ ਹੀ ਕਹੀ ਜਾਈਏ, ਜਦੋਂ ਆਉਣਗੇ ਤਾਂ ਪਾ ਦਿਆਂਗੇ, ਵੇਖੀ ਜਾਊ।
ਅੱਛਾ, ਪਾਉਂਗੇ, ਠੀਕ ਹੈ। ਤੇ ਅੱਛਾ, ਕਹਿ ਨਹੀਂ
ਹਾਂ, ਅਸੀਂ ਅੱਗੋਂ ਨਹੀਂ ਕਹਿ ਸਕਦੇ। ਸਾਡੇ ਬਣਾਓ ਤਾਂ ਸਹੀ, ਪੈਨਸ਼ਨ ਉਹ ਨਹੀਂ ਵਧੀਗੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਕਰਾਰ ਕਰਕੇ ਤੇ ਬਸ।
ਉਹਨਾਂ ਨੇ 1000 ਰੁਪਇਆ ਦੇ ਦੇਣਾ ਉਹਨਾਂ ਨੇ, ਵੋਟਾਂ ਲੈਣਗੇ ਫਿਰ ਤੁਹਾਡੇ ਤੋਂ, ਵੋਟਾਂ ਲੈਣਗੇ ਫਿਰ ਤੁਹਾਡੇ ਤੋਂ।
ਹਾਂ, ਕੀ ਲੈਣਗੇ ਵੋਟਾਂ? ਹੁਣ ਲੈ ਜੇ ਹੁਣ ਜਿਹੜੇ ਜਾਤੀਆਂ ਤੋਂ ਪਹਿਲਾਂ ਦੇ ਤੇ ਹੋ ਜੇ ਹੁਣ ਦੇ ਦੇਣ।
ਉਹ ਕਹਿੰਦੇ ਵੋਟ ਹੀ ਨਹੀਂ ਪਾਈ ਤੂੰ ਤਾਂ, ਤਾਂ ਕਰਕੇ ਤੈਨੂੰ 1000 ਨਹੀਂ ਆਇਆ, ਇਹਨਾਂ ਨੂੰ ਆ ਗਿਆ 1000 ਰੁਪਇਆ।
ਨਹੀਂ ਨਹੀਂ ਨਹੀਂ, ਇਹ ਗੱਲ ਐਵੇਂ ਮੁੱਕਰਦੇ ਆ, ਕਹਿ ਕੇ ਮੁੱਕਰਦੇ ਸਰਕਾਰ।
ਗੱਪ ਮਾਰਦੇ ਆ।
ਅੱਛਾ।
ਹਾਂ, ਸਰਕਾਰ ਬਹੁਤ
ਪਾਸ ਨਹੀਂ ਹੁੰਦੇ ਜਵਾਕ ਪਾਸ ਨਹੀਂ ਹੁੰਦੇ ਜਵਾਕ, ਫਿਰ ਜਵਾਕਾਂ ਨੂੰ
ਹਾਂਜੀ ਮਾਤਾ ਜੀ।
ਸਰ, ਜਦੋਂ ਕਹਿੰਦੇ ਸੀਗੇ ਨਾ ਆਮ ਆਦਮੀ ਦੀ ਸਰਕਾਰ ਆਊਗੀ, ਮੈਂ ਕਹਿੰਦੀ ਆ ਕਿ 75 ਵੋਟਾਂ ਮੈਂ ਖੁਦ ਪਵਾਈਆਂ ਸੀ ਵੀ ਸ਼ਾਇਦ ਆਮ ਆਦਮੀ ਦੀ ਜ਼ਿੰਦਗੀ, ਸ਼ਾਇਦ ਉਹ ਆਮ ਸਾਡੇ ਘਰਾਂ 'ਚ, ਜਿਵੇਂ ਉਹ ਕਹਿੰਦੇ ਅਸੀਂ ਆਮ ਘਰਾਂ 'ਚ ਉੱਠੇ ਆ, ਆਮ ਘਰਾਂ ਦੀ ਜ਼ਿੰਦਗੀ ਜਿਵਾਂਗੇ, ਆਮ ਘਰਾਂ ਦੀਆਂ ਅਸੀਂ ਸਮੱਸਿਆਵਾਂ ਨੂੰ ਸੁਣਾਂਗੇ।
ਝੜਕੀ ਦਾ ਕੋਈ।
75 ਵੋਟਾਂ ਤਾਂ ਮੈਂ ਆਪਦੇ ਹੱਥੀਂ ਪਵਾਈਆਂ ਏ ਤੇ ਹੁਣ ਨਹੀਂ ਪਾਉਂਗੀ।
ਤੇ ਹੁਣ
ਹੁਣ ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜੇ, ਕਿਉਂਕਿ ਖੁਦ ਨੂੰ ਸਰ ਰਾਹ ਚੁਣਾਂਗੇ ਅਸੀਂ, ਆਪਦਾ ਵੇਖਾਂਗੇ।
ਉਹਨਾਂ 75 ਨੂੰ ਪੈਸੇ ਨਾ ਆ ਗਏ ਹੁਣ ਕਿਤੇ, ਤੈਨੂੰ ਨਾ ਆਏ ਹੁਣ, ਤੂੰ ਮੂਹਰੇ ਲੱਗੀ ਸੀ ਉਹਨਾਂ ਦੇ।
ਨਹੀਂ ਸਰ, ਕਿਸੇ ਨੂੰ ਨਹੀਂ ਆਏਗੇ।
ਉਹਨਾਂ ਨੂੰ ਪੁੱਛ ਲਿਆ, ਪਤਾ ਕਰ ਲਿਆ ਤੂੰ?
ਨਹੀਂ ਆਵਾ ਤੈਨੂੰ ਮੈਂ ਦੱਸ ਵੀ ਜਦੋਂ ਜਵਾਕ ਨਹੀਂ ਪਾਸ ਹੁੰਦੇ ਤਾਂ
ਹਾਂਜੀ ਸਰ, ਕਨਫਰਮ ਆ ਮੇਰਾ।
ਅੱਛਾ ਜੀ, ਤੇ ਜੇ ਹੁਣ ਉਹਨਾਂ ਨੇ ਪੈਸੇ ਦਿੱਤੇ ਫੇਰ ਵੋਟਾਂ ਪੈ ਸਕਦੀਆਂ ਉਹਨਾਂ ਨੂੰ?
ਝੜਕ ਝੜਕ
ਬਿਲਕੁਲ ਵੀ ਨਹੀਂ ਸਰ, ਜਿਹੋ ਜਿਹਾ ਸਲੂਕ ਸਾਡੇ ਨਾਲ 4 ਸਾਲਾਂ 'ਚ ਕੀਤਾ, ਅੱਗੇ ਕੀ ਕਰਨਗੇ?
ਕੇ ਬਾਹਰ ਬਹਿਣ ਨੂੰ ਬੈਠੇ।
ਕੀ ਲੱਗਦਾ ਭੈਣੇ, ਇਹਨਾਂ ਦੀਆਂ ਗੱਲਾਂ ਤੋਂ ਤੁਹਾਨੂੰ ਵੋਟਾਂ ਪਾ ਦੇਣਗੇ ਹੁਣ ਜੇ 1000 ਰੁਪਇਆ ਮਿਲ ਗਿਆ ਬੀਬੀਆਂ ਨੂੰ?
ਨਹੀਂ ਪਾਉਂਦੇ, ਮੈਂ ਤਾਂ ਨਹੀਂ ਪਾਉਂਦੀ।
ਨਹੀਂ ਜੀ।
ਇਸ ਝਾਂਸੇ 'ਚ ਵੋਟਾਂ ਪਾਉਣੀਆਂ ਚਾਹੀਦੀਆਂ ਕਿ ਨਹੀਂ ਲੋਕਾਂ ਨੂੰ?
ਕਿਸੇ ਨੂੰ ਵੀ ਨਹੀਂ ਪਾਉਣੀਆਂ ਕੋਈ ਪਾਰਟੀ ਆ।
ਤੁਸੀਂ ਮੈਨੂੰ ਐਂ ਦੱਸੋ ਵੀ 1000 ਰੁਪਏ ਦੇ ਨਾਲ ਬੀਬੀਆਂ ਰਸੋਈ ਦਾ ਖਰਚਾ ਪੂਰਾ ਕਰ ਸਕਦੀਆਂ ਜੀ?
ਹੂੰ ਹੂੰ
ਦੱਸੋ ਤੁਸੀਂ। ਜੇਕਰ ਉਹ 1000 ਰੁਪਏ ਦੇ ਨਾਲ ਸਾਡਾ ਰਸੋਈ ਦਾ ਖਰਚਾ ਚੱਲ ਸਕਦਾ, ਫਿਰ ਦੇਖ ਲਓ ਪਾ ਦਾਂਗੇ।
ਹੂੰ ਹੂੰ ਹੂੰ
ਪਰ ਨਹੀਂ, ਕਿਉਂਕਿ 1000 ਰੁਪਏ ਦੇ ਨਾਲ ਤਾਂ ਤੁਸੀਂ ਖੰਡ ਚਾਹ ਲੈਣ ਜਾਵੜੋ, ਸਿਰਫ ਦੋ ਚੀਜ਼ਾਂ ਹੀ ਆਉਣਗੀਆਂ, ਤੀਜੀ ਚੀਜ਼ ਨਹੀਂ ਹੁੰਦੀਗੀ।
ਹੂੰ। ਤੇ ਜਿਹੜੀਆਂ ਬੀਬੀਆਂ 1000 ਰੁਪਏ ਦੇ ਝਾਂਸੇ 'ਚ ਵੋਟ ਪਾਉਣ ਨੂੰ ਤਿਆਰ ਬੈਠੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕੀ ਸੁਨੇਹਾ ਦਵੋਗੇ?
ਪਤਾ ਹੈ ਬਾਈ ਹੁਣ।
ਕੀ ਸਰ, ਸਾਡੀ ਕੀਮਤ 1000 ਰੁਪਈਆ ਹੀ
ਉਰੇ ਨੂੰ ਹੋ ਜਾ ਸੀਤਾ।
ਸਰ, ਉਹਨਾਂ ਬੀਬੀਆਂ ਨੂੰ ਤਾਂ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਤੁਹਾਡੀ ਜੋ ਵੋਟ ਹੈ ਉਹ
ਰਹਿ ਗਈ ਫਿਰ।
ਹੂੰ
ਲੱਖਾਂ ਕਰੋੜਾਂ ਰੁਪਏ ਦੀ ਵੋਟ ਹੈ, ਤਾਂ ਕਿ ਤੁਸੀਂ ਇਹ 1000 ਰੁਪਈਆਂ ਦੇ ਚੱਕਰਾਂ ਦੇ ਵਿੱਚ ਆਪਦੀਆਂ ਵੋਟਾਂ ਬਰਬਾਦ ਨਾ ਕਰੋ।
ਹੂੰ
ਅਸੀਂ ਤਾਂ ਇਹ ਕਵਾਂਗੇ, ਕੋਈ ਸਰਕਾਰ ਹੋਵੇ, ਕੋਈ ਮੰਤਰੀ ਆ ਜੇ, ਕੋਈ ਆ ਜੇ, ਤੁਸੀਂ ਵੋਟਾਂ ਨਹੀਂ ਪਾਉਣੀਆਂ।
ਹੂੰ
ਅਸੀਂ ਤਾਂ ਮਜ਼ਦੂਰਾਂ ਨੂੰ ਇਹੀ ਕਹਿੰਦੇ ਆ ਜੀ, ਤੁਸੀਂ ਜਦੋਂ ਆਪਦੇ ਹੱਕ ਲੜ ਕੇ ਹੀ ਲੈਣੇ ਆ, ਧਰਨਿਆਂ ਦੇ ਵਿੱਚ ਬੈਠ ਕੇ ਹੀ ਆਪਦੇ ਹੱਕ ਲੈਣੇ ਆ, ਫਿਰ ਕਿਉਂ ਅਸੀਂ ਆਪਦੀਆਂ ਵੋਟਾਂ ਬਰਬਾਦ ਕਰੀਏ?
ਹੂੰ
ਅਸੀਂ ਅੱਗੇ ਤੋਂ ਕਿਸੇ ਨੂੰ ਕੋਈ ਵੋਟ ਨਹੀਂ ਪਾਉਣੀ ਜੀ।
ਜੀ।
ਨਹੀਂ, ਸਾਡੇ ਜਵਾਕ ਜਦੋਂ ਪਾਸ ਨਹੀਂ ਹੁੰਦੇਗੇ, ਝੜਕੀ ਦਾ ਜਵਾਕਾਂ ਨੂੰ, ਕੋਈ ਚਿੱਟੇ ਚ ਵੜ ਜਾਂਦਾ, ਕੋਈ ਕਾਸੇ ਚ ਜਾ ਵੜ ਜਾਂਦਾ, ਕੋਈ ਮਰ ਜਾਂਦਾ ਤੇ ਕੋਈ ਲਾ ਦਿੰਦੇ ਆ।
ਕੋਈ ਵੈਲ ਲਾ ਦਿੰਦੇ ਕਿਤੇ, ਕੋਈ ਵੈਲ
ਦਿੰਦੀ ਤਾਂ ਸਰਕਾਰ ਹੀ ਆ ਅਕਸਰ, ਚਿੱਟਾ ਤਾਂ ਸਰਕਾਰ ਹੀ ਦਿੰਦੀ ਆ।
ਹੂੰ ਹੂੰ
ਉਦੋਂ ਪੁਲਿਸ ਜਾ ਵੜਦੀ ਆ, ਪੁਲਿਸ ਕੁੱਟ ਮਾਰ ਕੇ ਚੱਕ ਲਿਆਉਂਦੀ ਆ, ਕੁੱਟ ਮਾਰ ਕੇ ਪੈਸਾ ਉਹ ਭਰਾ ਲੈਂਦੀ ਆ।
ਹੂੰ ਹੂੰ। ਚਿੱਟਾ ਤਾਂ ਬੰਦ ਹੋ ਗਿਆ ਮਾਤਾ, ਵੱਡੇ ਵੱਡੇ ਬੋਰਡ ਲੱਗੇ ਪਏ ਆ।
ਤੂੰ ਜਾਣਦੇ ਭਰਾਵਾ, ਤਾਂ ਸਰਕਾਰ ਕਿੱਥੇ ਸੁੱਟਾ ਨਾ ਫੜ ਲਿਆਉਂਦੇ ਨਾ ਚਿੱਟਾ ਦੇਈ ਜਾਂਦੇ, ਖਵਾਈ ਜਾਂਦੇ, ਜਵਾਕ ਸਾਡੇ ਮਰੀ ਜਾਂਦੇ ਆ।
ਹੂੰ। ਅੱਛਾ ਜੀ।
ਸਾਨੂੰ ਪਤਾ ਨੀ ਜਿਨ੍ਹਾਂ ਦੇ ਗੱਭਰੂ ਗੱਭਰੂ ਮੁੱਕਦੇ ਆ।
ਅੱਛਾ ਮਾਤਾ, ਨਾਲੇ ਭਗਵੰਤ ਮਾਨ ਤਾਂ ਕਹਿੰਦਾ ਬੰਦ ਹੋ ਗਏ, ਕਹਿੰਦਾ ਹੁਣ ਤਾਂ ਗੋਰੇ ਇੱਥੇ ਕੰਮ ਕਰਨ ਆ ਗਏ, ਚਿੱਟਾ ਬੰਦ ਹੋ ਗਿਆ।
ਨਹੀਂ, ਭਗਵੰਤ ਮਾਨ ਮੂਹਰੇ ਆਵੇ ਨਾ ਸਾਡੇ ਤਾਂ ਸਾਨੂੰ ਪਤਾ ਫੇਰ ਹੀ ਲੱਗੇ।
ਹੂੰ। ਮਿਲਿਆ ਨਹੀਂ ਕਿਤੇ ਭਗਵੰਤ ਮਾਨ?
ਸਾਨੂੰ ਮਿਲਿਆ ਨਾ, ਮੈਂ ਤਾਂ ਫੜ ਕੇ ਜੂੜੇ ਥੱਲੇ ਕਰ ਲਾਂ, ਬੋਦੀਆਂ ਦੀਆਂ ਫੜ ਕੇ ਨਾ ਖਿੱਚ ਕੇ ਥੱਲੇ ਧੋਣ ਲਾਵਾਂ ਉਹਦੀ।
ਅੱਛਾ ਜੀ, ਪੱਕੀ ਗੱਲ ਆ ਮਾਤਾ?
ਹਾਂ ਹਾਂ, ਮੈਂ ਤੈਨੂੰ ਦੱਸਦੀ,
ਹੁਣ ਆਊਗਾ ਵੋਟਾਂ ਵਾਸਤੇ?
ਨਹੀਂ ਆਉਂਦਾ।
ਤੂੰ ਆਵੇ ਸਹੀ ਕਹਿ ਮੈਨੂੰ ਦੱਸਿਆ ਵੀ ਮੈਂ ਭਗਵੰਤ ਮਾਨ ਹੈ।
ਸੱਥਾਂ ਦੇ ਵਿੱਚ ਆਉਂਦੇ ਆ, ਸੱਥ ਬਣੀ ਆ ਤੁਹਾਡੇ, ਕਹਿੰਦੇ ਸੱਥਾਂ 'ਚੋਂ ਸਰਕਾਰ ਚੱਲੂਗੀ ਕਹਿੰਦੇ ਹੁੰਦੇ ਸੀ।
ਸਾਡੇ ਸਾਥ ਦਾ ਸਾਨੂੰ ਪਤਾ ਨਹੀਂ ਬਣੀ ਕਿ ਨਹੀਂ।
ਸੱਥਾਂ ਹੈਗੀਆਂ ਪਿੰਡਾਂ 'ਚ ਬੇਟੇ, ਸੱਥਾਂ ਹੈਗੀਆਂ ਪਿੰਡਾਂ 'ਚ।
ਹਾਂਜੀ, ਆਏ ਆ ਕਦੇ ਐਮਐਲਏ?
ਸੱਥਾਂ 'ਚ ਆਉਂਦੇ ਆ ਐਮਐਲਏ।
ਹਾਂ,
ਹਾਂ, ਗੁਰਦੁਆਰੇ ਹਾਲ ਕਮਰਿਆਂ 'ਚ ਆਉਂਦੇ ਸੱਥਾਂ, ਉਹ ਸਾਡੇ ਸੱਥ 'ਚ ਹੀ ਆਉਂਦੇ ਆ।
ਐਮਐਲਏ ਆਉਂਦੇ ਆ ਉੱਥੇ?
ਹਾਂ ਹਾਂ, ਵਾੜੇ ਭਾਈ ਕੇ।
ਤੇ ਫਿਰ ਉੱਥੇ ਜਾ ਕੇ ਕਦੇ ਕੀਤੀ ਗੱਲ ਉਹਨਾਂ ਨਾਲ?
ਉਹਨਾਂ ਨਾਲ ਬਥੇਰਾ ਮੱਥਾ ਮਾਰਦੇ ਆ, ਗੱਲਾਂ ਤਾਂ ਹੁੰਦੀਆਂ ਹੀ ਉਹਨਾਂ ਨਾਲ। ਜਦੋਂ ਵਾਅਦੇ ਕਰਦੇ ਉਦੋਂ ਗੱਲਾਂ ਹੁੰਦੀਆਂ ਨੇ, ਉਦੋਂ ਜਵਾਬ ਵੀ ਹੁੰਦੇ ਉਹਨਾਂ ਨੂੰ
ਫਿਰ
ਨਹੀਂ, ਜਦੋਂ ਭੋਰਾ
ਠੀਕ ਹੈ।
ਵੀ ਤੁਸੀਂ ਹੁਣ ਵਾਅਦੇ।
ਭੋਰਾ ਲੋਕਾਂ ਦੇ ਗੱਭਰੂ ਜਵਾਨ ਮੁੱਕੀ ਜਾਂਦੇ ਆ ਖਾ ਖਾ ਕੇ ਚਿੱਟੇ, ਤੇ ਫਿਰ ਉਹ ਜਾਨੀ ਕਹਾ ਸਾਨੂੰ ਕੀ ਇਹਨਾਂ ਹਜ਼ਾਰਾਂ ਰੁਪਏ ਪੈਸਾ ਦਾ?
ਹੂੰ ਹੂੰ ਹੂੰ
ਹਾਂ, ਜਵਾਕਾਂ ਨੇ ਨਸ਼ਿਆਂ ਨਾਲ ਰੱਜੇ ਰਹਿਣਾ, ਪੁਲਿਸ ਨੇ ਜਾ ਕੇ ਚੁੱਕ ਕੁੱਟ ਕੇ ਚੱਕ ਲਿਆਉਣੇ, ਮੁੜ ਕੇ ਪੈਸੇ ਭਰਨੇ ਆ।
ਹੂੰ ਹੂੰ
ਤੇ ਸਾਨੂੰ ਕੀ ਆਸਰਾ?
ਹੂੰ ਹੂੰ ਭੈਣੇ, ਨਸ਼ਾ ਬੰਦ ਹੋਇਆ ਪਿੰਡਾਂ ਦੇ ਵਿੱਚੋਂ?
ਮਾਵਾਂ ਨੂੰ ਘਰੇ।
ਨਹੀਂ ਹੋਇਆ ਵੀਰੇ, ਬਿਲਕੁਲ ਵੀ ਨਹੀਂ ਹੋਇਆ।
ਹੂੰ
ਮੈਂ ਨਹੀਂ ਕਹਿ ਸਕਦੀ ਕਿ ਜਿੰਨੀਆਂ ਆਪਾਂ ਨਿਊਜ਼ ਵਗੈਰਾ ਵੇਖਦੇ ਆ, ਉਹਦੇ 'ਚ ਲੱਗਦਾ ਇੱਥੋਂ ਤੱਕ ਕਿ ਕੁੜੀਆਂ ਵੀ ਚਿੱਟਾ ਲਾਈ ਜਾਂਦੀਆਂ ਏ।
ਹੂੰ
ਮੈਨੂੰ ਨਹੀਂ ਲੱਗਦਾ ਚਿੱਟਾ ਬੰਦ ਹੋਇਆ ਹੋਊ। ਇਹਨਾਂ ਨੇ ਕਿਹਾ ਸੀ ਅਸੀਂ 22 ਦਿਨਾਂ ਦੇ ਵਿੱਚ, 25 ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਬੰਦ ਕਰ ਦਾਂਗੇ। ਹੁਣ 4 ਸਾਲਾਂ ਦੇ ਵਿੱਚ ਕਿੰਨੇ ਮਹੀਨੇ ਆਏ ਆ ਫਿਰ ਦੱਸ ਦੇਣ।
ਹੂੰ
ਨਹੀਂ ਬੰਦ ਹੋਇਆ ਵੀਰੇ, ਕਿਸੇ ਵੀ ਤਰ੍ਹਾਂ ਲੱਗਦਾ ਨਹੀਂਗਾ ਵੀ ਚਿੱਟਾ ਬੰਦ ਹੋਇਆ ਹੋਊਗਾ।
ਕਿਉਂ ਬੰਦ ਨਹੀਂ ਹੁੰਦਾ ਚਿੱਟਾ? ਆਏ ਦਿਨ ਕਿਤੇ ਨਾ ਕਿਤੇ ਨੌਜਵਾਨਾਂ ਦੀ ਮੌਤ ਹੋਈ ਹੁੰਦੀ ਹੈ, ਸਾਡੇ ਪੰਜਾਬ ਦੀ ਨਸਲ ਕੁਸ਼ੀ ਹੋ ਰਹੀ ਹੈ, ਸਾਡੇ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ। ਕਿਉਂ ਬੰਦ ਨਹੀਂ ਹੁੰਦਾ ਭੈਣੇ ਚਿੱਟਾ?
ਵੀਰੇ, ਇਹਨਾਂ ਨੂੰ ਇਹਦੇ ਵਿੱਚੋਂ ਕਮਾਈ ਹੁੰਦੀ ਆ ਤਾਂ ਨਹੀਂ ਬੰਦ ਹੁੰਦਾਗਾ।
ਹੂੰ ਕਿਹਨਾਂ ਨੂੰ ਕਮਾਈ ਹੁੰਦੀ ਹੈ ਭੈਣੇ?
ਇੱਥੋਂ ਸਰਕਾਰ ਨੂੰ ਕਮਾਈ ਹੁੰਦੀ ਆ। ਕੀ ਕਰਦੇ ਆ? ਅਸੀਂ ਪਿੰਡਾਂ ਦੇ ਵਿੱਚੋਂ ਫੜਦੇ ਆ ਚਿੱਟਾ, ਸ਼ਹਿਰਾਂ ਦੇ ਵਿੱਚੋਂ ਫੜਦੇ ਆ ਤੇ ਜੇਲ੍ਹਾਂ ਦੇ ਵਿੱਚ ਜਿਹੜੇ ਜੇਲ੍ਹੀ ਸਿੱਟੇ ਹੁੰਦੇ ਆ ਉਹਨਾਂ ਨੂੰ ਉੱਥੇ ਸਪਲਾਈ ਹੁੰਦਾ ਬਈ।
ਇਹਨਾਂ ਦੀ ਅਫਸਰਸ਼ਾਹੀ ਤਾਂ ਇਮਾਨਦਾਰ ਆ ਭੈਣੇ, ਤੁਸੀਂ ਕਹਿੰਦੇ ਹੋ ਵੀ ਅਫਸਰਸ਼ਾਹੀ ਹੈ, ਕਿਤੇ ਨਾ ਕਿਤੇ ਉਹ ਨਾਲ ਰਲੀ ਹੁੰਦੀ ਹੈ ਜੀ।
ਹਾਂਜੀ ਸਰ, ਰਲੇ ਹੋਏ ਆ ਸਾਰੇ।
ਹੂੰ ਜੀ।
ਜ਼ਿਆਦਾਤਰ ਚਿੱਟਾ ਤਾਂ ਵੀਰੇ ਅਫਸਰਾਂ ਤੋਂ ਹੀ ਫੜਿਆ ਗਿਆ।
ਹਾਂਜੀ।
ਜ਼ਿਆਦਾਤਰ ਚਿੱਟਾ ਤਾਂ ਬਾਈ ਅਫਸਰਾਂ ਤੋਂ ਹੀ ਫੜਿਆ ਗਿਆ ਹੈਗਾ, ਜਿਵੇਂ ਕਿ ਪੁਲਿਸ ਮੁਲਾਜ਼ਮਾਂ ਤੋਂ। ਇੱਕ ਕੁੜੀ ਹੈਗੀ ਬਠਿੰਡੇ ਦੀ, ਉਹਦੇ ਤੋਂ ਫੜਿਆ ਗਿਆ ਸੀਗਾ।
ਹੂੰ ਹੂੰ
ਤੇ ਇੱਕ ਜੈਤੋ ਦਾ ਸੀਗਾ ਜੀ ਮੁਲਾਜ਼ਮ, ਮੈਂ ਉਸ ਦਾ ਨਾਮ ਨਹੀਂ ਜਾਣਦੀ, ਉਸ ਤੋਂ ਵੀ ਚਿੱਟਾ ਫੜਿਆ ਗਿਆ ਸੀਗਾ ਪੁਲਿਸ ਮੁਲਾਜ਼ਮ ਤੋਂ।
ਹੂੰ ਜੈਤੋ ਦਾ ਐਮਐਲਏ ਮੋਲਕ ਦਾ ਕਹਿ ਦਿੰਦਾ ਨਸ਼ਾ ਵਿਕਦਾ ਹੀ ਨਹੀਂ, ਕਹਿੰਦਾ ਨਸ਼ਾ ਹੀ ਬੰਦ ਹੋ ਗਿਆ ਇੱਥੋਂ ਤਾਂ ਜੀ।
ਵੀਰੇ ਜਿੰਨਾ ਜੈਤੋ 'ਚ ਵੇਚਦਾ, ਜਿੰਨਾ ਸੇਵੇ ਵਾਲੇ 'ਚ, ਸੇਵੇ ਵਾਲੇ ਦੇ ਵਿੱਚ ਤੁਸੀਂ ਮੰਨ ਕੇ ਚਲੋ ਇੱਕ ਘਰ ਛੱਡ ਕੇ ਦੂਜਾ ਘਰ ਚਿੱਟਾ ਵੇਚਦਾ ਜੀ। ਹੁਣ ਤੁਸੀਂ ਦੇਖੋ, ਹੁਣ ਤੁਸੀਂ ਦੇਖੋ ਵੀ ਕਿਹੜਾ ਚਿੱਟਾ ਬੰਦ ਹੋ ਗਿਆ।
ਚਿੱਟਾ ਵੇਚਦੇ ਆ। ਹੂੰ ਹੂੰ ਚਿੱਟਾ ਨਾਮ ਦੇ ਜਿਹੜੇ ਵੱਡੇ ਵੱਡੇ ਬੋਰਡ ਲੱਗੇ ਕਿ ਚਿੱਟਾ ਬੰਦ ਆ, ਨਸ਼ਾ ਬੰਦ ਆ, ਉਹ ਫਿਰ ਐਵੇਂ ਹੀ ਆ ਪੰਜਾਬ ਸਰਕਾਰ ਦਾ ਜੀ?
ਉਹ ਸਿਰਫ ਜੀ ਵੋਟਾਂ ਲੈਣ ਮਾਰੇ ਕਹਿੰਦੇ ਹੈਗੇ, ਸਾਨੂੰ ਤਾਂ ਪਤਾ ਨਹੀਂ। ਤੁਸੀਂ ਪਿੰਡ ਦੇ ਵਿੱਚ ਜਾ ਕੇ ਵੜ ਜਾਓ, ਹਰੇਕ ਘਰ ਦੇ ਵਿੱਚ ਜਾ ਕੇ ਪੁੱਛ ਲਓ, ਕਿਸੇ ਦਾ ਗੱਭਰੂ ਪੁੱਤ ਮਰ ਗਿਆ, ਕਿਸੇ ਦਾ ਘਰ ਵਾਲਾ ਮਰ ਗਿਆ, ਉਹਦੇ ਜਵਾਕ ਰੁਲਦੇ ਫਿਰਦੇ ਆ ਜੀ।
ਹੂੰ
ਤੇ ਫਿਰ ਜੇ ਚਿੱਟਾ ਬੰਦ ਹੋਇਆ ਹੋਵੇ ਤਾਂ ਫਿਰ ਇਸ ਤਰ੍ਹਾਂ ਮੌਤਾਂ ਨਹੀਂ ਹੁੰਦੀਆਂ ਗੀਆਂ।
ਹੂੰ।